ਹਲਕਾ ਮਜੀਠਾ ਦੇ ਪਿੰਡ ਪੰਗਾਲੀ ਕਲਾ ਵਿੱਚ ਐਸੇ ਵੀ ਕਮਿਸ਼ਨ ਚੇਅਰਮੈਨ ਪੰਜਾਬ ਕਾਂਗਰਸ ਕੁਲਦੀਪ ਸਿੰਘ ਵੇਦ ਅਚੇਚੇ ਤੌਰ ਤੇ ਪਹੁੰਚੇ। ਸ਼ਰੀਲੀ ਸ਼ਰਾਬ ਪੀਣ ਦੇ ਨਾਲ ਜਿਨ੍ਹਾਂ ਦੀ ਮੌਤ ਹੋ ਗਈ ਉਹਨਾਂ ਨੂੰ 50-50 ਲੱਖ ਰੁਪਇਆ ਦੇਣ ਦੀ ਕੀਤੀ ਮੰਗ ਉਹਨਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਸਰਕਾਰ ਨੇ ਜਿਹੜਾ 10-10 ਲੱਖ ਰੁਪਏ ਦਾ ਮਾਜੂਰਾ ਦਿੱਤਾ ਹੈ ਉਹ ਬਹੁਤ ਹੀ ਥੋੜਾ ਹੈ। ਕਿਉਂਕਿ ਇੰਨੇ ਪੈਸਿਆਂ ਦੇ ਨਾਲ ਕਿਸੇ ਦਾ ਘਰ ਪਰਿਵਾਰ ਨਹੀਂ ਚੱਲ ਸਕਦਾ। ਕਿਉਂਕਿ ਜਿਨ੍ਹਾਂ ਦੇ ਸਿਰ ਤੇ ਉਹਨਾਂ ਦੀ ਕਮਾਈ ਸੀ ਉਹ ਕਮਾਈ ਕਰਨ ਵਾਲੇ ਖੁਦ ਹੀ ਦੁਨੀਆ ਤੋਂ ਚਲੇ ਗਏ ਜਦ ਕਮਾਉਣ ਵਾਲਾ ਹੀ ਸਿਰ ਤੇ ਨਹੀਂ ਰਿਹਾ ਤੇ ਉਹਨਾਂ ਨੇ ਪੈਸੇ ਨੂੰ ਕੀ ਕਰਦਾ ਪਰ ਫਿਰ ਵੀ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਕੋ ਬਹੁਤ ਮਾੜੀ ਘਟਨਾ ਹੋਈ ਹੈ ਬਹੁਤ ਦੁਖਦਾਈ ਘਟਨਾ ਹੈ ਜਿਨ੍ਹਾਂ ਪਰਿਵਾਰਾਂ ਦੇ ਜੀ ਚਲੇ ਗਏ ਉਹਨਾਂ ਨੇ ਕਦੇ ਵਾਪਸ ਨਹੀਂ ਆਣਾ ਐਂਡ ਇਹ ਜਿਹੜੇ ਪਰਿਵਾਰ ਨੇ ਇਹ ਕਾਫੀ ਗਰੀਬ ਪਰਿਵਾਰ ਸੋ ਇਹਨਾਂ ਦਾ ਜਿਹੜਾ ਇੱਕ ਪਰਿਵਾਰ ਦਾ ਚੀਜ਼ ਜਿਹਨੂੰ ਕਹ ਲੋ ਕਿ ਰੋਟੀ ਪਪਣਾ ਰੋਟੀ ਰੋਜੀ ਦੇਣ ਵਾਲਾ ਬੰਦਾ ਚਲਿਆ ਗਿਆ ਇਹੋ ਜਿਹੜੇ ਪਿੱਛੇ ਪਰਿਵਾਰ ਬਚਿਆ ਛੋਟੇ ਛੋਟੇ ਬੱਚੇ ਐ ਬਜ਼ੁਰਗ ਨੇ ਤੇ ਆਪਣੀਆਂ ਲੇਡੀਆਂ ਉਹਨਾਂ ਦਾ ਜਿਹੜਾ ਨਿਰਵਾਹ ਆ ਉਹ ਬੜਾ ਔਖਾ ਹੋ ਜਾਏਗਾ ਬੱਚਿਆਂ ਦੀ ਕਾਈ ਤੇ ਵੀ ਇਫੈਕਟ ਆਏਗਾ ਤੇ ਬਹੁਤ ਮਾੜੀ ਘਟਨਾ ਹੋਈ ਆ ਅੱਜ ਅਸੀਂ ਉੱਤੇ ਸਾਰੇ ਜਣੇ ਇਕੱਠੇ ਹੋ ਕੇ ਮੈਂ ਐਸੀ ਡਿਪਾਰਟਮੈਂਟ ਪੰਜਾਬ ਦਾ ਕਾਂਗਰਸ ਦਾ ਚੇਅਰਮੈਨ ਇੱਥੇ ਸਾਰੇ ਜਿੰਨੇ ਵੀ ਮੇਰੇ ਭੈਣ ਭਰਾ ਨਹੀਂ ਇਕੱਠੇ ਹੋਏ। ਅੱਜ ਜਦੋਂ ਵੀ ਘਟਨਾ ਹੋਈ ਹੈ ਸਾਰੇ ਜਾਣੇ ਇੱਥੋਂ ਪਿੰਡ ਦੇ ਲੋਕ ਸਰਪੰਚ ਸਾਹਿਬ ਵੀ ਬੈਠੇ ਨੇ ਸਾਡੇ ਐਸੀ ਡਿਪਾਰਟਮੈਂਟ ਦੇ ਮਿਸਟਰ ਅੰਦਰ ਦੀ ਸਿੰਪਥੀ ਸਾਹਿਬ ਹੋਰ ਵੀ ਬੜੇ ਮੋਤਵਰ ਬੰਦੇ ਇੱਥੇ ਆਲਰੇਡੀ ਕੰਮ ਕਰ ਰਹੇ ਨੇ। ਤੇ ਜਿਹੜਾ ਪੰਜਾਬ ਸਰਕਾਰ ਨੇ ਮੁਆਵਜ਼ਾ ਅਨਾਉਂਸ ਕੀਤਾ ਹੈ ਉਹ ਇੱਕ ਤਾਂ ਮੁਆਵਜ਼ਾ ਬਹੁਤ ਥੋੜਾ ਹੈ। ਇੱਥੇ ਮੈਂ ਇੱਕ ਗੱਲ ਦਾ ਜ਼ਿਕਰ ਕਰਨਾ ਚਾਹੁੰਦਾ ਕਿ ਜਦੋਂ ਇਹ ਘਟਨਾਵਾਂ ਆ ਕਾਂਗਰਸ ਵੇਲੇ ਹੀ ਹੋਈਆਂ ਸੀ ਤੇ ਸ਼੍ਰੋਮਣੀ ਕਾਲੀ ਦਲ ਦੀ ਸਰਕਾਰ ਵੇਲੇ ਹੀ ਹੋਈਆਂ ਸੀ ਸਾਡੀ ਸਰਕਾਰ ਨੇ ਉਸ ਸਮੇਂ ਕੈਪਟਨ ਨਵਿੰਦਰ ਸਿੰਘ ਦੀ ਬੜਾ ਸਟ੍ਰਿਕਟ ਐਕਸ਼ਨ ਲਿਆ ਸੀ ਉਦੋਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਸੀ ਉਹ ਕਹਿੰਦੇ ਸੀਗੇ ਕਿ ਜੀ ਇਹੋ ਜਿਹੇ ਘਟਰਾਵਾਂ ਤੇ 302 ਦਾ ਪਰਚਾ ਦੇਣਾ ਚਾਹੀਦਾ ਜਿਹੜੇ ਉਦੋਂ 302 ਦੇ ਪਰਚੇ ਦੀ ਮੰਗ ਕਰਦੇ ਸੀ ਅੱਜ ਕਿੱਥੇ ਨੇ 302 ਦਾ ਪਰਚਾ 100% ਹੋਣਾ ਚਾਹੀਦਾ ਹੈ ਮੇਰੀ ਹੁਣੇ ਡਾਕਟਰ ਕਿਰਨ ਨੇ ਸਿਵਲ ਸੱਜਣ ਅ ਅੰਮ੍ਰਿਤਸਰ ਉਹਨਾਂ ਨਾਲ ਗੱਲ ਵੀ ਆ ਉਹਨਾਂ ਨੇ 24 ਡੈਥਸ ਜਿਹੜੀਆਂ ਨੇ ਉਹ ਕਨਫਰਮ ਹੋ ਗਿਆ 24 ਬੰਦਿਆਂ ਦਾ ਚਲੇ ਜਾਣਾ ਬਹੁਤ ਵੱਡਾ ਲਾਸ ਹੈ ਤੇ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਉਹਨਾਂ ਦੇ ਉੱਤੇ 302 ਦਾ ਪਰਚਾ ਆਮ ਆਦਮੀ ਪਾਰਟੀ ਦੇ ਲੀਡਰਾਂ ਮੁਤਾਬਕ ਹੋਣਾ ਚਾਹੀਦਾ ਅਸੀਂ ਤਾਂ ਮੰਗ ਕਰਦੇ ਹੀ ਆ ਕਿਉਂਕਿ ਇਹਨਾਂ ਦੇ ਆਪਣੇ ਲੀਡਰ ਵੀ ਪਹਿਲਾਂ ਮੰਗ ਕਰਦੇ ਸੀ ਕਿ 302 ਦਾ ਪਰਚਾ ਹੋਣਾ ਚਾਹੀਦਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਪਲੱਸ ਜਿਹੜਾ ਸਾਡਾ ਸਾਈਡ ਡਿਪਾਰਟਮੈਂਟ ਹੈ ਉਹਨਾਂ ਦੇ ਅਫਸਰਾਂ ਦੇ ਉੱਤੇ ਵੀ ਦਾਜ ਦਿਗਣੀ ਚਾਹੀਦੀ ਆ ਉਹ ਵੀ ਉਹਨੇ ਹੀ ਰਿਸਪਾਂਸਿਬਲ ਆ ਕਿਉਂਕਿ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜੇ ਕਿਤੇ ਕ੍ਰਾਈਮ ਹੁੰਦਾ ਤੇ ਉਹਨੂੰ ਕ੍ਰਾਈਮ ਨੂੰ ਫੜਿਆ ਜਾਵੇ ਇਹਨਾਂ ਨੇ ਨਹੀਂ ਫੜਿਆ ਇਹਦੇ ਉੱਤੇ ਤਾਂ ਐਕਸਾਈਜ਼ ਮਿਨਿਸਟਰ ਨੂੰ ਰਿਜ਼ਾਈਨ ਕਰਨਾ ਚਾਹੀਦਾ ਉਹ ਫੇਲ ਹੋ ਗਿਆ ਐਕਸਾਈਜ਼ ਮਿਨਿਸਟਰ ਸੋ ਸਾਡੀ ਤਾਂ ਮੰਗ ਇਹੀ ਹੈ ਕਿ ਇਹ ਜਿਹੜਾ ਮੁਆਵਜ਼ਾ ਦਿੱਤਾ ਗਿਆ ਬਹੁਤ ਥੋੜਾ ਆ 10 ਲੱਖ ਰੁਪਏ ਬਹੁਤ ਥੋੜਾ ਆ ਇੱਕ ਘੱਟੋ ਘੱਟ 50 ਲੱਖ ਰੁਪਏ ਮੁਆਵਜ਼ਾ ਹੋਣਾ ਚਾਹੀਦਾ ਇੱਕ ਪ੍ਰਵਾਦ ਤਾਕੇ ਪ੍ਰਵਾਸ ਦੇ ਬੱਚਿਆਂ ਦੀ ਪੜ੍ਹਾਈ ਉਹਨਾਂ ਦਾ ਕੋਈ ਮੈਡੀਕਲ ਦਾ ਸਾਰਾ ਆਉਣ ਵਾਲੇ ਸਮੇਂ ਦੇ ਵਿੱਚ ਹੋਵੇ। ਸੋ ਜਦੋਂ ਪਹਿਲੇ ਸੋਸ਼ਲ ਮੀਡੀਆ ਦੇ ਇੱਕ ਬਿਆਨ ਮਾਨ ਸਾਹਿਬ ਦਾ ਵਾਇਰਲ ਹੋਇਆ ਕਿ ਉਹਨਾਂ ਵੱਲੋਂ ਇੱਕ ਗੱਲ ਕਹੀ ਗਈ ਕਿ ਸੀਐਮ ਸਾਹਿਬ ਦੇ ਉੱਪਰ ਪਰਚਾ ਹੋਣਾ ਹੈ। ਜਦੋਂ ਤੁਹਾਡੇ ਵੱਲੋਂ ਇਹ ਹੁਣ ਇਸ ਤਰ੍ਹਾਂ ਕੀਤਾ ਗਿਆ। ਦੇਖੋ ਮੈਂ ਪਿਛਲੀਆਂ ਸਰਕਾਰਾਂ ਵਿੱਚ ਵੀ ਕਹਿੰਦਾ ਨਹੀਂ ਹੈ। ਜਿਹੜੀ ਹੋਮ ਮਿਨਿਸਟਰ ਹੀ ਹੈ ਉਹ ਸਰਦਾਰ ਭਗਵੰਤ ਸਿੰਘ ਮਾਨ ਕੋਲੇ ਗਲਤ ਹੈ ਬੜੀ ਲੰਬੀ ਹੈ ਮੈਂ ਪਹਿਲਾਂ ਵੀ ਇੱਕ ਵਾਰੀ ਕੈਪਟਨ ਨਮਰਿੰਦਰ ਸਿੰਘ ਵੇਲੇ ਵੀ ਕਿਤੇ ਕੋਈ ਗੱਲ ਚੱਲੀ ਸੀ ਤੇ ਮੈਂ ਉਹਨਾਂ ਨੂੰ ਹੀ ਕਿਹਾ ਸੀ ਕਿ ਹਰ ਇੱਕ ਐਕਟ ਜਿਹੜਾ ਸਟੇਟ ਦੇ ਵਿੱਚ ਹੁੰਦਾ ਕੱਲੇ ਸੀਐਮ ਨੂੰ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ ਮੇਰਾ ਸਟੈਂਡ ਹੁਣ ਵੀ ਉਹੀ ਹੈ ਲੇਕਿਨ ਜਿਹੜੇ ਥੱਲੇ ਦੇ ਅਫਸਰ ਨੇ ਜਿਹੜਾ ਕੋਈ ਪੁਲ ਪ੍ਰਸ਼ਾਸਨ ਹੈ ਜਿਨ੍ਹਾਂ ਦੀ ਨੱਕ ਥੱਲੇ ਸਾਰਾ ਕੁਝ ਹੁੰਦਾ ਉਹਨਾਂ ਨੂੰ ਤਾਂ ਸੇਕ ਲੱਗਣਾ ਚਾਹੀਦਾ ਉਹਨਾਂ ਤੇ ਪਰਚੇ ਦਰਜ ਹੋਣੇ ਚਾਹੀਦੇ ਤੇ ਜਿਹੜਾ ਐਕਸਾਈਜ਼ ਮਿਨਿਸਟਰ ਹੈ ਜਿਹੜਾ ਹੋਲੀਸੋਲੀ ਇਨਚਾਰਜ ਹੈ ਉਹਨੂੰ ਰਿਜ਼ਾਈਨ ਕਰਨਾ ਚਾਹੀਦਾ ਉਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਸਰ ਸਾਬ ਜਿਵੇਂ ਕਿ ਵੀ ਇਹ ਸਾਰਾ ਪੋਲਿਟਿਕਲ ਦਬਾਅ ਨੇ ਹੀ ਫੇਲਡ ਸਾਰੇ ਇਫੈਕਟ ਦੇ ਦੇਇਆ ਲੋ ਕਹਿੰਦੇ ਆ ਕਿ ਜੇ ਅਸੀਂ ਪੁਲਿਸ ਨੂੰ ਦੱਸਦੇ ਆ ਇਹहां ਪਰਾਵਾ ਬੰਦਾ ਚਰਾਬ ਭੇਜਦਾ ਤੇ ਅਗਲੇ ਦਿਨ ਹੀ ਜ ਉਸੇ ਟਾਈਮ ਨੂੰ ਅਹੀਂ ਘਰ ਮੁੱਕਿਉਨੇ ਪਹਿਲਾਂ ਉਹ ਸਾਡੇ ਕੋਲ ਇਹ ਤਾਂ ਫੇਲਰ ਹੈ ਮੈਂ ਤਾਂ ਆਪ ਕਹਿ ਰਿਹਾ ਤਾਂ ਫੇਲਰ ਹੈ ਇਹ ਇਸੇ ਸਤਰਾਪ ਦਾ ਫੇਲ ਨਹੀਂ ਹੈ ਇਹ ਉੱਦੇਸ਼ ਪ੍ਰਸ਼ਾਸਨ ਦਾ ਕਿਹੜਾ ਇਹ ਫੇਲਰ ਹੈ ਐਕਸਾਈਜ਼ ਵਿਭਾਗ ਦਾ ਫੇਲਰ ਹੈ ਮੈਂ ਤਾਂ ਤੁਹਾਨੂੰ ਪਹਿਲੇ ਹੀ ਕਿਹਾ ਕਿ ਕਾਂਗਰਸ ਵੇਲੇ ਵੀ ਇਹ ਵੀ ਵਾਕਿਆ ਹੋਇਆ ਸੀ ਸ਼੍ਰੋਮਣੀ ਕਾਂਦੀ ਦਾਲ ਵੇਲੇ ਵੀ ਹੋਇਆ ਸੀ لیکن کیپٹن অবਿੰਦਰ ਸਿੰਘ ਨੇ ਬੜਾ ਸਟ੍ਰਿਕਟ ਐਕਸ਼ਨ ਲਿਆ ਸੀ ਉਸ ਸਰ ਇਹਨਾਂ ਨੂੰ ਚਾਹੀਦਾ ਹੈ ਕਿ ਜਿਹੜੇ ਕੰਸਰਨਡ ਅਫਸਰ ਇਸ ਗੱਲ ਦੀ ਰਿਸਪਾਂਸਿਬਲ ਹੈ ਉਹਨਾਂ ਦੇ ਉੱਤੇ ਵੀ ਲੀਗਲ ਜਿਹੜਾ ਪ੍ਰੋਸੈਸ ਚੱਲਣਾ ਚਾਹੀਦਾ ਹੈ ਜਿਵੇਂ ਸਾਡੇ ਡੀਜੀਐਸ ਆ ਗਏ ਨੇ ਵੀ ਜਿਹੜਾ પતિ ਮਾ ਆਪਣਾ ਮਈ ਆਉਣ ਦਾ ਕਬਾਣਾ ਜਾਖਮ ਨੂੰ ਬਤਾਗੇ ਹੁਣ ਇਥੇ ਜਲਦੀ ਹੁਣ 24 ਦੇ ਕਰੀਬ ਮੌਤਾ ਹੋ ਚੁੱਕੀਆਂ ਇਸ ਮਾਨ ਵਿੱਚ ਜਾਣਾ ਚਾਹੀਦਾ ਦੇਖੋ ਟਰੂਥ ਇਹ ਹੈ ਕਿ ਸ਼ਾਇਦ ਕਿਸੇ ਚੀਜ਼ ਨੂੰ ਖਤਮ ਤਾਂ ਕੀਤਾ ਨਾ ਜਾ ਸਕਦਾ ਹੋਵੇ ਇਹ ਨਹੀਂ ਕਰ ਪਾਉਣਗੇ ਇਹ ਸਿਰਫ ਐਡਵਰਟਾਈਜ਼ਮੈਂਟ ਦੀ ਸਰਕਾਰ ਹੈ ਤੇ ਬਿਆਨਾਂ ਦੀ ਸਰਕਾਰ ਹੈ ਐਕਸ਼ਨ ਨੁਕਸਲ ਕੋਸ਼ਿ ਨਹੀਂ ਹੋਣਾ ਤੁਹਾਡੇ ਸਾਹਮਣੇ ਹੀ ਹੈ ਲੇਕਿਨ ਜੇ ਇਹ ਗੱਲ ਕਹਿੰਦੇ ਨੇ ਇਹ ਐਫਰਟਸ ਪੁੱਟ ਕਰਦੇ ਨੇ ਮੈਂ ਪਿਛਲੀ ਵਾਰੀ ਵੀ ਇੱਕ ਪਿਛਲੇ ਹਫਤੇ ਦੀ ਪ੍ਰੈਸ ਟ੍ਰਾਂਸਫਰ ਚ ਕਿਹਾ ਸੀ ਕਿ ਅਸੀਂ ਮੁਬਾਰਕਵਾਦਿਆਂਗੇ ਸਰਦਾਰ ਭਗਵੰਤ ਸਿੰਘ ਮਾਨ ਪਰ ਕਰੋ ਤਾਂ ਸੇ ਇਕੱਲੇ ਗੱਲਾਂ ਦੇ ਨਾਲ ਜਾਂ ਐਕਸ਼ਨ ਦੇ ਨਾਲ ਪੂਰੇ ਨਹੀਂ ਹੋਣੇ ਇਫਰਟਸ ਹੋਰ ਪੁੱਟ ਕਰੋ ਨਸ਼ਾ ਖਤਮ ਹੋਣਾ ਚਾਹੀਦਾ ਇਹ ਇਕੱਲੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਪ੍ਰੋਬਲਮ ਨਹੀਂ ਕਿਉਂਕਿ ਉਹ ਤਾਂ ਤਾਂ ਆਪਾਂ ਉਹਨਾਂ ਨੂੰ ਸਵਾਲ ਕਰਦੇ ਹਾਂ ਕਿ ਉਹ ਪਾਵਰ 'ਚ ਨੇ ਇਹ ਤਾਂ ਸਾਡੀ ਸਮਾਜਿਕ ਸ਼ਰਾਬ ਇਸ ਸਰਕਾਰ ਨੇ ਥੋੜੀ ਮਹਿੰਗੀ ਕਰ ਦਿੱਤੀ ਇਹ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ ਕਿਉਂਕਿ ਇਹ ਸ਼ਰਾਬ ਜਿਹੜੀ ਇਹ ਵੇਚੀ ਗਈ ਹੈ ਇਹ ਬੜੀ ਸਸਤੀ ਵਿਕਦੀ ਹੈ ਇੱਕ ਤਾਂ ਜਿਹਨੇ ਵੇਚਣਾ ਉਹ ਕ੍ਰਾਈਮਨਲ ਹੈ ਜਿਹੜਾ ਖਰੀਦਦਾ ਆ ਉਹਨੇ ਪੀਣੀ ਤਾਂ ਹੈ ਹੀ वो जो तो सस्ती शराब मिलती है वो के जो भाणा अच्छ वापरिया जीरे वास्ते हुए कैप्टन साहब कहते चार मुका भी नहीं मुता कती मई तक मुका देंगे क्यों नहीं है जो देखो सातारा तो बी तक जी सरकार मैं उस टाइम एम एल ए ਮੈਂ ਤਾਂ ਇਹ ਨਾਲ ਕਹਿਣਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਇਸ ਤੇ ਵੱਲ ਬਹੁਤ ਪਹਿਰਾ ਦਿੱਤਾ ਮੈਂ ਇਹ ਨਹੀਂ ਕਹਿਦਾ ਕਿ ਨਸ਼ਾ ਖਤਮ ਹੋ ਗਿਆ ਸੀ ਲੇਕਿਨ ਜਿਹੜੀ ਚਿੱਟੇ ਦੀ ਸਪਲਾਈ ਦੀ ਚੇਨ ਸੀ ਉਹ ਅਸੀਂ 100% ਤੋੜਨ ਦੇ ਵਿੱਚ ਕਾਮਯਾਬ ਹੋ ਗਏ ਮੈਂ ਤਾਂ ਕਹਿਣਾ ਜੇ 31 ਮਈ ਤੱਕ ਸਾਹ ਭਗਵੰਤ ਸਿੰਘ ਮਾਨ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਇਹ ਚੰਗੀ ਗੱਲ ਹੈ ਆਪਾਂ 31 ਮਈ ਤੋਂ ਬਾਅਦ 1 ਜੂਨ ਅਗਲੇ ਹਫਤੇ ਚ ਫੇਰ ਮਿਲ ਲਾਂਗੇ ਅਸੈਸ ਕਰ ਲਈਓ ਸਾਰੇ ਪੰਜਾਬ ਵਾਲੇ ਜੇ ਖਤਮ ਹੋ ਗਿਆ ਤਾਂ ਮੈਂ ਕਹਿੰਦਾ ਇਸ ਤੋਂ ਹੋਰ ਖੁਸ਼ੀ ਦੀ ਗੱਲ ਕੀ ਹੋ ਸਕਦੀ ਹੈ ਮੈਂ ਉੱਕੇ ਦਾ ਕੋਠੇ ਚੜ੍ਹ ਕੇ ਉੱਚੀ ਉੱਚੀ ਇਹਨਾਂ ਦਾ ਇਹਨਾਂ ਦਾ ਧੰਨਵਾਦ ਕਰੂੰਗਾ ਜੇ ਇਹ ਗੱਲ ਹੋ ਜੇ। ਤੁਸੀਂ ਆਏ ਜਿਹੜੇ ਹੁਣ ਪਰਿਵਾਰਾਂ ਨੂੰ ਮਿਲੋ ਕੀ ਤੁਹਾਡੇ ਨੂੰ ਕੀ ਰੱਖ ਲੋਗਾ ਕਿ ਦੇਖੋ ਅਸੀਂ ਤਾਂ ਆਪੋਜੀਸ਼ਨ ਚਾਹਾਂ ਅਸੀਂ ਤਾਂ ਡਿਮਾਂਡ ਇਹ ਕਰਨੀ ਹੈ ਕਿ ਇੱਕ ਤਾਂ ਜਿਹੜੇ ਬੰਦੇ ਜ਼ਿੰਮੇਵਾਰ ਨੇ ਸਾਰੇ ਕਾਂਡ ਵਿੱਚ ਉਹਨਾਂ ਨੂੰ ਸਖਤ ਸਜ਼ਾਵਾ ਹੋਣਾ ਉਹਨਾਂ ਦੇ ਖਿਲਾਫ 302 ਦੇ ਪਰਚੇ ਹੋਣ ਜਿਹੜੇ ਅਫਸਰ ਜ਼ਿੰਮੇਵਾਰ ਨੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ। ਦੂਜੀ ਗੱਲ ਕਿ ਜਿਹੜਾ ਮੁਆਵਜ਼ਾ ਇਹ ਬਹੁਤ ਘੱਟ ਹੈ ਇਹਨਾਂ ਪਰਿਵਾਰਾਂ ਨੂੰ ਘੱਟੋ ਘੱਟ 50-50 ਲੱਖ ਰੁਪਈਆ ਮੁਆਵਜ਼ਾ ਦੇਣਾ ਚਾਹੀਦਾ ਠੀਕ ਹੈ ਫਿਰ ਮੈਂ ਅਨੀ ਸਰਪੰਚਾ ਉਹ ਆਡੇ ਪਿੰਡ ਵਿੱਚ ਬੜੀਆਂ ਵਾਰ ਕਾਹ ਨਹੀਂ ਮੁਰਤਾ ਹੋ ਜਾਂਦਾ ਸ਼ਰਾਬ ਦੀ ਹਾਰ ਕੀ ਗੱਲ ਸૌ ਤੋਂ ਪਹਿਲਾਂ ਨੇ ਬੜੀ ਇੱਕ ਦੁਖਦਾਈ ਘਟਨਾ ਹੋਈ ਆ ਜੀ ਸਾਡੇ ਪਿੰਡ ਦੇ ਵਿੱਚ ਤੇ ਬੜਾ ਮਰਾ ਕੰਮ ਹੋਇਆ ਜਿਸ ਦੇ ਨਾਲ ਸਾਰਿਆਂ ਦੇ ਜਿਹੜਦੇ ਆ ਲੁੰਦਰੇ ਗਏ ਆ ਤੇ ਬਾਤੇ ਇਹ ਗੱਲ ਚਾਹਨਾ ਵੀ ਜਿਹੜੇ ਬੰਦਿਆਂ ਨੇ ਇਹ ਕਾਂਡ ਕੀਤਾ ਕਿਉਂਕਿ ਜਿੰਨਾ ਬੰਦਿਆਂ ਨੇ ਇੱਕ ਬੜਾ ਤਗੜਾ ਇੱਕ ਗੈਂਗ ਜਿਹੜੇ ਸਾਹ ਜਿਹੜੇ ਆ ਇਹ ਪਚਾਉਂਦੇ ਆ ਉਹਨਾਂ ਬੰਦਿਆਂ ਦੇ ਖਿਲਾਫ ਹੋਰ ਸਾਵੇਂ ਉਹ ਕਰ ਲਏ ਪਰ ਉਹਨਾਂ ਦੇ ਖਿਲਾਫ ਬਹੁਤ ਸਖਤ ਕਾਰਵਾਈ ਕੀਤੀ ਕੋਰ ਔਰ ਜਿਹੜੇ ਸਾਡੇ ਪਿੰਡ ਦੇ ਜਿੰਨਾਂ ਦੀਆਂ ਮੋਟੀਆਂ ਹੀ ਬਹੁਤ ਦੀ ਪਰਿਵਾਰ ਆ ਭੱਠਿਆਂ ਤੇ ਕੰਮ ਕਰਦੇ ਮਜ਼ਦੂਰ ਨੇ ਵਿਚਾਰੇ ਤੇ ਜਿ ਤਰ੍ਹਾਂ ਵੈ ਸਾਬ ਨੇ ਦੱਸਿਆ ਕਿ ਉਹਨਾਂ ਦੀ ਜਿਹੜੀ ਮਤਲਬ ਆ ਵੀ ਰਾਸੀ ਆ ਉਹ ਵੱਤ ਵੱਤ ਉਹਨਾਂ ਨੂੰ ਦਿੱਤੀ ਜਾਵੇ ਇਹ ਤਾਂ ਫਰੀਏਵਾਲ ਚ ਇੱਕ ਕਾਂਡ ਹੋਇਆ ਜਿਹੜਾ ਜੀ ਉਹ ਖੁਦ ਸ਼ਰਾਬੀ ਇੱਥੇ ਆ ਬੀਬੀ ਵੇਖੀ ਸ਼ਰਾਬ ਪਰ ਉਹਦਾ ਜਿਹੜਾ ਪਤੀ ਆ ਉਹ ਆਪਣੇ ਘਰੋਂ ਹੀ ਸ਼ਰਾਬ ਪੀ ਕੇ ਮਰ ਗਿਆ ਪਰ ਮੈਂ ਇਹ ਗੱਲ ਕਹਿਣਾ ਕਿ ਮਤਲਬ ਉਹਨੂੰ ਵੀ 10 ਲੱਖ ਰੁਪਇਆ ਲਾਣ ਦਿੱਤਾ ਪਰ ਇੱਕ ਪਾਸੇ ਉਹਨੂੰ ਆਪਾਂ ਸਜ਼ਾ ਦੇ ਰਹੇ ਇੱਕ ਬੰਨੇ ਮਤਲਬ ਕਿ ਜਿਹੜਾ ਉਹਨੂੰ 10 ਲੱਖ ਰੁਪਇਆ ਦੇ ਰਹੇ ਇਹ ਸਰਕਾਰ ਡਬਲ ਕੰਮ ਕਰ ਰਹੀ ਹੈ ਇਹ ਮਿਲਣਾ ਚਾਹੀਦਾ ਕਿ ਨਹੀਂ ਮਿਲਣਾ ਚਾਹੀਦਾ ਬਿਲਕੁਲ ਨਹੀਂ ਮਿਲਣਾ ਚਾਹੀਦਾ ਸਾਡੇ ਸਰਕਾਰ ਤੇ ਕਹਿ ਰਹੀ ਕਿ ਆਪਣੇ ਸਾਡੀ ਪਾਲਟੀ ਕਹਿ ਰਹੀ ਨਹੀਂ ਮਿਲਣਾ ਚਾਹੀਦਾ ਇਸ ਕਰਕੇ ਮੈਂ ਤੇ ਕਹੂੰਗਾ ਵੀ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਜਿੰਨੀ ਵੀ ਹੋ ਸਕਦੀ ਹੈ। ਔਰ ਜਿਹੜੇ ਬੰਦੇ ਸਾਡੇ ਚਲੇ ਗਏ ਨੇ ਉਹਨਾਂ ਦੇ ਮਦਦਪੀ ਜਿਹੜੇ ਪਰਿਵਾਰ ਨੇ ਉਹਨਾਂ ਨੂੰ ਵੱਤ ਵੱਤ ਜਿਹੜੀ ਮੁਆਵਜ਼ਾ ਦਿੱਤਾ ਜਾਵੇ। ਭਾਵੇਂ ਕਿ ਭਗਵਾਨ ਸਰਕਾਰ ਨੇ ਆਪਣੇ 10-10 ਲੱਖ ਰੁਪਇਆ ਜਿਹੜਾ ਐਲਾਨ ਕਰਕੇ ਗਏ ਆ ਪਰ ਇਹ ਨਾ ਵੇਖ ਤੇ ਲਾਂ ਨਹੀਂ ਰਹਿ ਜੇ ਉਹ ਭਗਤੋਂ ਪਹਿਲਾਂ ਪਹਿਲਾਂ ਜਾਂ ਤੇ ਉਹਨਾਂ ਦੇ ਚੈੱਕ ਬਣਾ ਕੇ ਉਹਨਾਂ ਦੇ ਘਰਾਂ 'ਚ ਕਿਤੇ ਜਾਣ ਸਾਨੂੰ ਵੀ ਪਤਾ ਲੱਗੇ ਵੀ ਠੀਕ ਹੈ ਜੀ ਉਹ ਪੈਸੇ ਦੇ ਦਿੱਤੇ ਆ। ਮੁੜਕੇ ਇਹ ਵਿਚਾਰੇ ਗਰੀਬ ਜਿਹੜੇ ਆ ਫੇਰੇ ਮਾਰਦੇ ਰਹਿਣ ਅੱਜ ਬੜਾ ਗਰਮ ਮਾਹੌਲ ਸਾਰਾ ਪ੍ਰਸ਼ਾਸਕ ਸਾਰਾ ਡੀਸੀ ਉਸ ਐਸਪੀ ਤੱਕ ਡੀਆਈਸੀ ਤੱਕ ਸਾਰੇ ਜਿਹੜੇ ਆ ਉਹ ਇੱਥੇ ਪਹੁੰਚੇ ਆ ਤੇ ਮੁੜਕੇ ਜਦੋਂ ਹੌਲੀ ਹੌਲੀ ਮਾਹੌਲ ਜਰਾ ਠੰਡਾ ਹੋ ਗਿਆ ਤੇ ਮੁੜਕੇ ਉਹਨਾਂ ਦੀ ਕੋਈ ਬਾਹ ਫੜਨ ਵਾਲਾ ਹੀ ਨਾ ਹੋਵੇ ਇਸ ਕਰਕੇ ਮੈਂ ਤੇ ਸਰਕਾਰ ਨੂੰ ਇਹ ਬੇਨਤੀ ਕਰੂੰਗਾ ਕਿ ਜਿਹੜੀ 10-10 ਲੱਖ ਦੀ ਰਾਸ਼ੀ ਆ ਇਹ ਵੀ ਜਿਹੜੀ ਆ ਤੁਰੰਤ ਉਹਨਾਂ ਨੂੰ ਦਿੱਤੀ ਜਾਵੇ